ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੌਵੀ X ਸੱਤ Punjab. ਰਾਜਪੁਰਾ ਦੇ SHO ਕਿਰਪਾਲ ਸਿੰਘ ਦੀ ਮਿਹਨਤ ਰੰਗ ਲਿਆਈ, ਚਾਰ ਘੰਟਿਆਂ ਤੋਂ ਲਾਪਤਾ ਬੱਚਾ ਮਾਪਿਆਂ ਦੇ ਕੀਤਾ ਹਵਾਲੇ। ਰਾਜਪੁਰਾ ਸਿਟੀ ਦੇ SHO ਇੰਸਪੈਕਟਰ ਕਿਰਪਾਲ ਸਿੰਘ ਦੀ ਮਿਹਨਤ ਰੰਗ ਲਿਆਈ, ਕਰੀਬ ਚਾਰ ਘੰਟਿਆਂ ਤੋਂ ਲਾਪਤਾ ਬੱਚਾ ਮਾਪਿਆਂ ਦੇ ਕੀਤਾ ਹਵਾਲੇ। ਜ਼ਿਕਰਯੋਗ ਇਹ ਹੈ ਕਿ ਰਾਜਪੁਰਾ ਸਿਟੀ ਵਿੱਚ ਇੰਸ- ਇੰਸਪੈਕਟਰ ਕਿਰਪਾਲ ਸਿੰਘ ਮੋਹੀ ਨੂੰ ਇੱਕ ਬੱਚਾ ਲਵਾਰਿਸ ਹਾਲਾਤ ਵਿੱਚ ਮਿਲਿਆ, ਜੋ ਕਿ ਬੋਲ ਨਹੀਂ ਸਕਦਾ ਸੀ। ਉਸ ਦੀ ਵੀਡੀਓ ਇੰਸਪੈਕਟਰ ਕਿਰਪਾਲ ਮੋਹੀ ਨੇ ਰਾਜਪੁਰਾ ਦੇ ਵੱਖ-ਵੱਖ ਸੋਸ਼ਲ ਮੀਡੀਆ ਗਰੁੱਪਾਂ ਵਿੱਚ ਸਾਂਝੀ ਕੀਤੀ, ਜਿਸ ਤੋਂ ਬਾਅਦ ਬੱਚੇ ਦੇ ਮਾਤਾ-ਪਿਤਾ ਤੱਕ ਇਹ ਵੀਡੀਓ ਪਹੁੰਚੀ ਅਤੇ ਦੇਰ ਸ਼ਾਮ ਬੱਚੇ ਦੇ ਮਾਤਾ-ਪਿਤਾ ਥਾਣਾ ਸਿਟੀ ਰਾਜਪੁਰਾ ਪਹੁੰਚੇ, ਜਿੱਥੇ ਉਹਨਾਂ ਵੱਲੋਂ ਬੱਚੇ ਨੂੰ ਮਿਲਿਆ ਗਿਆ ਤੇ ਸਥਾਨਕ ਪੁਲਿਸ ਦਾ ਵੀ ਧੰਨਵਾਦ ਕੀਤਾ ਗਿਆ।
ਅਹ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ SHO ਸਿਟੀ ਇੰਸਪੈਕਟਰ ਕਿਰਪਾਲ ਸਿੰਘ। ਆਪਾਂ ਨੂੰ ਹੁਣੇ ਇੱਕ ਬੱਚਾ, ਇਹ ਬੱਚੇ ਦੀ ਉਮਰ ਹੈਗੀ ਹੈ ਤਕਰੀਬਨ ਸੱਤ ਅੱਠ ਦਸ ਸਾਲ ਬੱਚੇ ਦੀ ਉਮਰ ਹੈ ਤੇ ਇਹ ਬੋਲਦਾ ਨਹੀਂਗਾ, ਨਾ ਹੀ ਕੋਈ ਦੱਸਦਾ। ਇੱਥੇ ਰਾਜਪੁਰੇ ਹੀ ਤੁਰਿਆ ਫਿਰ ਰਿਹਾ ਸੀ ਦੋ ਘੰਟੇ ਤੋਂ। ਹੁਣ ਇਹ ਸਾਡੇ ਕੋਲ ਹੈ ਸਿਟੀ ਰਾਜਪੁਰੇ। ਜੇ ਕਿਸੇ ਦਾ ਹੈਗਾ ਤੇ ਸਾਡੀ ਮਦਦ ਕਰੋ, ਇਹਨੂੰ ਗਰੁੱਪਾਂ ਦੇ ਵਿੱਚ ਸ਼ੇਅਰ ਕਰੋ ਤੇ ਜੇ ਕਿਸੇ ਦਾ ਹੈਗਾ ਤਾਂ ਉਹਦਾ ਬੱਚਾ ਮਿਲ ਜੂਗਾ, ਮਾਂ-ਬਾਪ ਇਹਦੇ ਟੈਨਸ਼ਨ 'ਚ ਹੋਣਗੇ। Thank you. ਤੇਰਾ ਨਾਂ ਕੀ ਹੈ ਪੁੱਤ? ਨਾਂ ਕੀ ਹੈ ਤੇਰਾ? ਨਾਂ ਕੀ ਹੈ ਛੋਟੇ? ਨਾਂ ਕੀ ਹੈ ਪੁੱਤ? ਨਾਂ ਕੀ ਹੈ? ਨਾਂ ਇਹ ਬੋਲਦਾ ਨਹੀਂ ਭਾਜੀ। ਪਲੀਜ਼ ਕਰਿਓ, ਸਾਡੀ ਹੈਲਪ ਕਰਿਓ ਪਲੀਜ਼। Thank you. ਆ ਤੁਸੀਂ ਅ, ਮੈਂ ਇੱਕ ਵੀਡੀਓ ਪਾਈ ਸੀ ਤਿੰਨ ਚਾਰ ਘੰਟੇ ਪਹਿਲਾਂ, ਜਿਹੜੀ ਤੁਸੀਂ ਗਰੁੱਪਾਂ 'ਚ ਸ਼ੇਅਰ ਕੀਤੀ, ਸਾਰਿਆਂ ਦਾ thanks, ਧੰਨਵਾਦ। ਆ ਇਹਦੇ ਮਾਂ-ਬਾਪ ਆ ਗਏ ਆ ਬੱਚੇ ਦੇ। ਇਹ ਤਿੰਨ ਵਜੇ ਦਾ ਘਰੋਂ ਲਾਪਤਾ, ਇਹ ਲੱਭਦੇ ਫਿਰਦੇ ਸੀ, ਟੈਨਸ਼ਨ 'ਚ ਸੀਗੇ। ਤੇ ਅ, ਨਾਮ ਕਿਆ ਹੈ? ਆਰੀਅਨ, ਆਰੀਅਨ ਨਾਮ ਹੈ ਨਾ ਆਪਕਾ? ਆਰੀਅਨ ਨਾਮ ਹੈ ਇਹਦਾ। Thank you ਸਾਰਿਆਂ ਦਾ ਧੰਨਵਾਦ, ਤੁਹਾਡੀ ਬਦੌਲਤ ਆ ਬੱਚਾ ਆਪਣੇ ਮਾਂ-ਬਾਪ ਦੇ ਕੋਲ ਚੱਲਿਆ। Thank you, ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੌਵੀ X ਸੱਤ Punjab. ਰਾਜਪੁਰਾ ਦੇ SHO ਕਿਰਪਾਲ ਸਿੰਘ ਦੀ ਮਿਹਨਤ ਰੰਗ ਲਿਆਈ, ਚਾਰ ਘੰਟਿਆਂ ਤੋਂ ਲਾਪਤਾ ਬੱਚਾ ਮਾਪਿਆਂ ਦੇ ਕੀਤਾ ਹਵਾਲੇ। ਰਾਜਪੁਰਾ ਸਿਟੀ ਦੇ SHO ਇੰਸਪੈਕਟਰ ਕਿਰਪਾਲ ਸਿੰਘ ਦੀ ਮਿਹਨਤ ਰੰਗ ਲਿਆਈ, ਕਰੀਬ ਚਾਰ ਘੰਟਿਆਂ ਤੋਂ ਲਾਪਤਾ ਬੱਚਾ ਮਾਪਿਆਂ ਦੇ ਕੀਤਾ ਹਵਾਲੇ। ਜ਼ਿਕਰਯੋਗ ਇਹ ਹੈ ਕਿ ਰਾਜਪੁਰਾ ਸਿਟੀ ਵਿੱਚ ਇੰਸ- ਇੰਸਪੈਕਟਰ ਕਿਰਪਾਲ ਸਿੰਘ ਮੋਹੀ ਨੂੰ ਇੱਕ ਬੱਚਾ ਲਵਾਰਿਸ ਹਾਲਾਤ ਵਿੱਚ ਮਿਲਿਆ, ਜੋ ਕਿ ਬੋਲ ਨਹੀਂ ਸਕਦਾ ਸੀ। ਉਸ ਦੀ ਵੀਡੀਓ ਇੰਸਪੈਕਟਰ ਕਿਰਪਾਲ ਮੋਹੀ ਨੇ ਰਾਜਪੁਰਾ ਦੇ ਵੱਖ-ਵੱਖ ਸੋਸ਼ਲ ਮੀਡੀਆ ਗਰੁੱਪਾਂ ਵਿੱਚ ਸਾਂਝੀ ਕੀਤੀ, ਜਿਸ ਤੋਂ ਬਾਅਦ ਬੱਚੇ ਦੇ ਮਾਤਾ-ਪਿਤਾ ਤੱਕ ਇਹ ਵੀਡੀਓ ਪਹੁੰਚੀ ਅਤੇ ਦੇਰ ਸ਼ਾਮ ਬੱਚੇ ਦੇ ਮਾਤਾ-ਪਿਤਾ ਥਾਣਾ ਸਿਟੀ ਰਾਜਪੁਰਾ ਪਹੁੰਚੇ, ਜਿੱਥੇ ਉਹਨਾਂ ਵੱਲੋਂ ਬੱਚੇ ਨੂੰ ਮਿਲਿਆ ਗਿਆ ਤੇ ਸਥਾਨਕ ਪੁਲਿਸ ਦਾ ਵੀ ਧੰਨਵਾਦ ਕੀਤਾ ਗਿਆ।
ਅਹ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ SHO ਸਿਟੀ ਇੰਸਪੈਕਟਰ ਕਿਰਪਾਲ ਸਿੰਘ। ਆਪਾਂ ਨੂੰ ਹੁਣੇ ਇੱਕ ਬੱਚਾ, ਇਹ ਬੱਚੇ ਦੀ ਉਮਰ ਹੈਗੀ ਹੈ ਤਕਰੀਬਨ ਸੱਤ ਅੱਠ ਦਸ ਸਾਲ ਬੱਚੇ ਦੀ ਉਮਰ ਹੈ ਤੇ ਇਹ ਬੋਲਦਾ ਨਹੀਂਗਾ, ਨਾ ਹੀ ਕੋਈ ਦੱਸਦਾ। ਇੱਥੇ ਰਾਜਪੁਰੇ ਹੀ ਤੁਰਿਆ ਫਿਰ ਰਿਹਾ ਸੀ ਦੋ ਘੰਟੇ ਤੋਂ। ਹੁਣ ਇਹ ਸਾਡੇ ਕੋਲ ਹੈ ਸਿਟੀ ਰਾਜਪੁਰੇ। ਜੇ ਕਿਸੇ ਦਾ ਹੈਗਾ ਤੇ ਸਾਡੀ ਮਦਦ ਕਰੋ, ਇਹਨੂੰ ਗਰੁੱਪਾਂ ਦੇ ਵਿੱਚ ਸ਼ੇਅਰ ਕਰੋ ਤੇ ਜੇ ਕਿਸੇ ਦਾ ਹੈਗਾ ਤਾਂ ਉਹਦਾ ਬੱਚਾ ਮਿਲ ਜੂਗਾ, ਮਾਂ-ਬਾਪ ਇਹਦੇ ਟੈਨਸ਼ਨ 'ਚ ਹੋਣਗੇ। Thank you. ਤੇਰਾ ਨਾਂ ਕੀ ਹੈ ਪੁੱਤ? ਨਾਂ ਕੀ ਹੈ ਤੇਰਾ?
ਨਾਂ ਕੀ ਹੈ ਛੋਟੇ? ਨਾਂ ਕੀ ਹੈ ਪੁੱਤ? ਨਾਂ ਕੀ ਹੈ ਨਾਂ? ਇਹ ਬੋਲਦਾ ਨਹੀਂ ਭਾਜੀ। ਪਲੀਜ਼ ਕਰਿਓ, ਸਾਡੀ ਹੈਲਪ ਕਰਿਓ ਪਲੀਜ਼। Thank you. ਆ ਤੁਸੀਂ ਅ, ਮੈਂ ਇੱਕ ਵੀਡੀਓ ਪਾਈ ਸੀ ਤਿੰਨ ਚਾਰ ਘੰਟੇ ਪਹਿਲਾਂ, ਜਿਹੜੀ ਤੁਸੀਂ ਗਰੁੱਪਾਂ 'ਚ ਸ਼ੇਅਰ ਕੀਤੀ, ਸਾਰਿਆਂ ਦਾ thanks, ਧੰਨਵਾਦ। ਆ ਇਹਦੇ ਮਾਂ-ਬਾਪ ਆ ਗਏ ਆ ਬੱਚੇ ਦੇ। ਇਹ ਤਿੰਨ ਵਜੇ ਦਾ ਘਰੋਂ ਲਾਪਤਾ, ਇਹ ਲੱਭਦੇ ਫਿਰਦੇ ਸੀ, ਟੈਨਸ਼ਨ 'ਚ ਸੀਗੇ। ਤੇ ਅ, ਨਾਮ ਕਿਆ ਹੈ? ਆਰੀਅਨ, ਆਰੀਅਨ ਨਾਮ ਹੈ ਨਾ ਆਪਕਾ? ਆਰੀਅਨ ਨਾਮ ਹੈ ਇਹਦਾ। Thank you ਸਾਰਿਆਂ ਦਾ ਧੰਨਵਾਦ, ਤੁਹਾਡੀ ਬਦੌਲਤ ਆ ਬੱਚਾ ਆਪਣੇ ਮਾਂ-ਬਾਪ ਦੇ ਕੋਲ ਚੱਲਿਆ। Thank you, ਧੰਨਵਾਦ।